ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਲੋਕ ਗੀਤਾਂ ਦੀ ਲੜੀ ਦੇ ਵਿੱਚੋਂ ਬੜਾ ਸੋਹਣਾ ਲੋਕ ਗੀਤ ਤੁਹਾਡੇ ਰੂਬਰੂ ਕਰਦੇ ਹਾਂ। ਇਹ ਲੋਕ ਗੀਤ ਭੈਣ ਭਰਾ ਦਾ ਲੋਕ ਗੀਤ ਹੈ ਤੇ ਆਜੋ ਆਪਾਂ ਦੇਖਦੇ ਹਾਂ ਕਿ ਕਿਹੜੀ ਕਿਹੜੀ ਗੱਲਬਾਤ ਕਰਦੇ ਨੇ ਭੈਣ ਭਰਾ। ਅਖੀਰ ਦੇ ਵਿੱਚ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇਹ ਲੋਕ ਗੀਤ ਸੁਣਿਓ, ਤਦ ਹੀ ਤੁਹਾਨੂੰ ਉਹਨਾਂ ਦੀ ਗੱਲਬਾਤ ਸਮਝ ਆਵੇਗੀ, ਉਹਨਾਂ ਦੇ ਗਿਲੇ ਸ਼ਿਕਵੇ ਸਮ- ਸਮਝ ਆਉਣਗੇ ਤੇ ਭੈਣ ਦੁਆਰਾ ਮੰਗੀਆਂ ਭਰਾ ਦੇ ਲਈ ਦੁਆਵਾਂ ਤੁਹਾਨੂੰ ਸਮਝ ਆਉਣਗੀਆਂ। ਤੇ ਅੱਜ ਆਪਾਂ ਰਲ ਮਿਲ ਕੇ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਤੈਨੂੰ ਖਬਰ ਨਾ ਵੀਰਾ ਤੱਕਾਂ ਚੜ੍ਹ ਕੇ ਚੁਬਾਰੇ, ਇੱਕ ਵਾਰੀ ਮਿਲ ਜਾ ਵੀਰਾ ਭੈਣਾਂ ਅਰਜ਼ ਗੁਜ਼ਾਰੇ। ਵੀਰਾ ਉਹਨੂੰ ਕਹੀਏ ਜਿਹੜਾ ਮਾਂ ਪਿਓ ਜਾਇਆ, ਕੋਲੋਂ ਲੰਘ ਨੀ ਗਿਆ ਹੋਇਆ ਲੋਕ ਪਰਾਇਆ। ਭਾਬੋ ਨਹੀਂ ਮਿਲਦੀ ਭਾਬੋ ਧੀ ਜੋ ਪਰਾਈ, ਇੱਕ ਵਾਰੀ ਮਿਲ ਜਾ ਵੀਰਾ ਮੈਂ ਤੇਰੇ ਮਾਪਿਆਂ ਜਾਈ। ਦਮਾਂ ਦਿਆਂ ਲੋਭੀਆਂ ਦਮ ਟਲੇ ਪਰਛਾਵਾਂ, ਇੱਕ ਵਾਰੀ ਮਿਲ ਜਾ ਵੀਰਾ ਤੇਰੀਆਂ ਠੰਡੀਆਂ ਵੇ ਛਾਵਾਂ। ਲੋਚਾਂ ਬਾਬਲ ਦੀ ਤੈਨੂੰ ਪਰਮ ਸਤਾਵੇ, ਉਹਦੇ ਨਾਲ ਤੁਰ ਵੇ ਗਏ ਸਾਡੇ ਦਮੇ ਤੇ ਦਾਵੇ। ਗੀਗਾ ਜੰਮਿਆ ਵੀਰਾ ਹੋਇਆ ਜਗ ਰੁਸ਼ਨਾਇਆ, ਵੇ ਤੂੰ ਸੋਚੇ ਮੋੜੀ ਸਾਡੇ ਪੱਲੇ ਕੀ ਆਇਆ।
ਗੀਗਾ ਮੰਗਿਆ ਵੀਰਾ ਘਰ ਵਜੀ ਵੇ ਵਧਾਈ, ਮਾਣ ਮਤਿਆ ਵੀਰਾ ਸਾਨੂੰ ਖਬਰ ਨਾ ਕਾਈ। ਗੀਗੇ ਦੇ ਗੀਗਾ ਹੋਇਆ ਵੇ ਮੈਂ ਭੱਜੀ ਭੱਜੀ ਆਈ, ਵੇਲ ਪਿਓ ਦੀ ਵਧੀ ਮੈਨੂੰ ਦਿਓ ਨੀ ਵਧਾਈ। ਨਾ ਕੁਝ ਮੰਗਦੀ ਵੀਰਾ ਨਾ ਮੈਂ ਮਨ ਪਰਮਾਇਆ, ਇੱਕ ਵਾਰੀ ਮਿਲ ਜਾ ਵੀਰਾ ਚਾ ਦੂਣ ਸਵਾਇਆ। ਵੇੜੇ ਆਵੇ ਵੀਰਾ ਤੈਨੂੰ ਖੰਡ ਕਿਉਂ ਪਾਵਾਂ, ਸੁੱਖਾਂ ਸੁੱਖ ਦੀ ਵੀਰਾ ਤੇਰੀਆਂ ਦੂਰ ਬਲਾਵਾਂ। ਵੇ ਤੂੰ ਸੋਹਣੇ ਘੜਿਓ ਤੈਨੂੰ ਹੋਸ਼ ਨਾ ਕਾਈ, ਮਿਹਣੇ ਵੱਜਦੇ ਮੈਨੂੰ ਮੈਂ ਤੇਰੇ ਮਾਂ ਪਿਓ ਜਾਈ। ਵੀਰਾ ਦੋਵੇ ਦਿਲਾ ਸਾਨੂੰ ਤੋਰਨ ਨਾ ਆਇਆ, ਬੂਹੇ ਵਿੱਚ ਨੀ ਖੜਾ ਹੋਇਆ ਲੋਕ ਪਰਾਇਆ। ਦਰ ਦੇ ਵਿੱਚ ਵੇ ਖੜੀ ਲੰਮੀਆਂ ਲਾਈਆਂ ਉਡੀਕਾਂ, ਜੁਗ ਜੁਗ ਜੀਵੇ ਵੀਰਾ ਭੈਣਾਂ ਦੇਵੇ ਅਸੀਸਾਂ। ਰੀਝਾਂ ਗੁੰਦ ਕੇ ਅੜਿਓ ਨੀ ਮੈਂ ਰਖੜੀ ਬਣਾਈ, ਲੈ ਜਾ ਕਾਂਗੜੀਆ ਗੁੱਟ ਬੰਨੇ ਮੇਰਾ ਭਾਈ।
ਮਾਪੇ ਸਦਾ ਨਾ ਹੁੰਦੇ ਠੰਡੀਆਂ ਵੀਰਾਂ ਦੀਆਂ ਛਾਵਾਂ, ਭਾਬੋ ਸਹੇਲੜੀਆਂ ਹੁੰਦਾ ਮਾਣ ਪਰਾਵਾ। ਤੈਨੂੰ ਖਬਰ ਨਾ ਵੀਰਾ ਤੱਕਾਂ ਚੜ੍ਹ ਕੇ ਚੁਬਾਰੇ, ਇੱਕ ਵਾਰੀ ਮਿਲ ਜਾ ਵੀਰਾ ਭੈਣਾਂ ਅਰਜ਼ ਗੁਜ਼ਾਰੇ।